ਹਾਂਜੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਕੀ ਹਾਲ ਚਾਲ ਆ ਕਿ ਹੋਬ ਸਾਰੇ ਵਧੀਆ ਸੋ ਅੱਜ ਦੀ ਜਿਹੜੀ ਵੀਡੀਓ ਹੈਗੀ ਆ ਫਰਮ ਦੁਆਰਾ ਅਪਾਇੰਟਮੈਂਟਾਂ ਦੇ ਉੱਤੇ ਹੀ ਆ ਕਿਉਂਕਿ ਮੈਸੇਜ ਵਗੈਰਾ ਸਾਰੇ ਅਪਾਇੰਟਮੈਂਟਾਂ ਦੇ ਹੀ ਆਉਂਦੇ ਆ ਸੋ ਅਪਾਇੰਟਮੈਂਟਾਂ ਦੇ ਵਿੱਚ ਇਨਫੋਰਮੇਸ਼ਨ ਜਿਹੜੀ ਹੈਗੀ ਆ ਉਹ ਇਹ ਆ ਕਿ ਕਿਹੜਾ ਰੈਫਰੈਂਸ ਨੰਬਰ ਚੱਲਦਾ ਪਿਆ ਆ 5152000 ਦੇ ਨੇੜੇ ਤੇੜੇ ਰੈਫਰੈਂਸ ਨੰਬਰ ਜਿਹੜਾ ਹੈਗਾ ਚੱਲਣ ਡਿਆ ਤੇ ਪੰਗਾ ਇਹ ਪੈਂਡਿਆ ਕਿ ਰੈਫਰੈਂਸ ਨੰਬਰ ਮਿਲਣ ਤੋਂ ਬਾਅਦ ਕਈਆਂ ਨੂੰ ਮਹੀਨਾ ਵੀ ਹੋ ਗਿਆ ਆ ਤਾਂ ਉਹਨਾਂ ਨੂੰ ਅਪਾਇੰਟਮੈਂਟ ਜਿਹੜੀ ਹੈਗੀ ਆ ਅਜੇ ਤੱਕ ਨਹੀਂ ਮਿਲੀ ਸੋ ਉਹਨਾਂ ਨੂੰ ਤਾਂ ਸਿਰਫ ਇੱਕ ਹੀ ਗੱਲ ਕਹੂੰਗਾ ਕਿ ਵੇਟ ਕਰ ਲੋ ਕਿਉਂਕਿ ਜਿੱਦਾਂ ਤੁਹਾਨੂੰ ਯਾਦ ਹੋਣਾ ਕਿ ਪਿਛਲੇ ਸਾਲ ਦੇ ਵਿੱਚ ਜਨ ਤਸੀਂ ਨਹੀਂ ਤੁਹਾਨੂੰ ਇਸ ਗੱਲ ਦਾ ਪਤਾ ਦੋ ਦੋ ਤਿੰਨ ਤਿੰਨ ਮਹੀਨੇ ਲੱਗ ਜਾਂਦੇ ਸੀਗੇ ਅਪਾਇੰਟਮੈਂਟ ਇਸ਼ੂ ਹੋਣ ਨੂੰ ਸੋ ਇਹਨਾਂ ਨੇ ਇੱਕ ਮੈਥਡ ਤਾਂ ਚੇਂਜ ਕੀਤਾ ਹੈਗਾ ਪਰ ਉਹਦਾ ਤਰੀਕਾ ਫਿਰ ਉਹੀ ਲੈ ਕੇ ਜਾ ਰਿਹਾ ਵਾਰੀ-ਵਾਰੀ ਕਿ ਉਹਨਾਂ ਕੀ ਟਾਈਮ ਜਿਹੜਾ ਹੈਗਾ ਲੱਗਣਾ ਹੈ ਜਿੰਨਾ ਕਿ ਪਹਿਲਾਂ ਲੱਗਦਾ ਸੀ ਸੋ ਇਸ ਤੋਂ ਇਲਾਵਾ ਵਿੱਚ ਹੋਰ ਇੱਕ ਦੋ ਕੁਐਸਚਨ ਸੀਗੇ ਭਾਜੀ ਉਹਨਾਂ ਦੇ ਕਿ ਭਾਜੀ ਜਿਹੜੀ VFS ਦੇ ਵਿੱਚ ਫਾਈਲ ਜਮਾ ਕਰवानी ਹੈ ਉਹਦੇ ਵਿੱਚ ਐਫੀਡੇਵਿਟ ਮੈਂ ਆਪਣਾ ਬਣਾਉਣਾ ਆ ਜਾਂ ਸਰਪੰਚ ਦੇ ਨਾਂ ਤੋਂ ਬਣਾਣਾ ਆ ਮੈਂ ਤੁਹਾਨੂੰ ਇੱਕ ਗੱਲ ਕਲੀਅਰ ਕਰ ਦਿੰਦਾ ਵੈਸੇ ਤਾਂ ਐਫੀਡੇਵਿਟ ਜਿਹੜਾ ਹੈਗਾ ਉਹ ਲੱਗਦਾ ਨਹੀਂ ਹੈਗਾ ਹੁਣ ਪਰ ਕਈ ਵਾਰੀ ਵੀਐਫਐਸ ਵਾਲੇ ਨਾ ਤੰਗ ਪਰੇਸ਼ਾਨ ਕਰਨ ਵਾਸਤੇ ਕਹਿਣ ਲੱਗ ਪੈਂਦੇ ਕਿ ਐਫੀਡੇਵਿਟ ਦੋ ਸੋ ਉਹ ਜਿਹੜਾ ਐਫੀਡੇਵਿਟ ਲੱਗਣਾ ਹੈਗਾ ਨਾ ਉਹ ਪਤਾ ਕਾਦਰ ਲੱਗਣਾ ਹੈਗਾ ਉਹ ਸਰਪੰਚ ਵੱਲੋਂ ਲੱਗਣਾ ਆ ਸਰਪੰਚ ਨੇ ਇੱਕ ਜਿਹੜਾ ਹੈਗਾ ਸਟਾਮ ਖਰੀਦਣਾ ਆ 100 ਰੁਪਏ ਵਾਲਾ ਉਹਦੇ ਤੇ ਲਿਖ ਕੇ ਦੇਣਾ ਆ ਕਿ ਭਾਈ ਇਹ ਬੰਦਾ ਸਾਡੇ ਪਿੰਡ ਦਾ ਆ ਇੰਨੇ ਚਿਰ ਤੋਂ ਇਹ ਆ ਵਾਲਾ ਕੰਮ ਜਿਹੜਾ ਹੈਗਾ ਕਰਦਾ ਐ ਸਪੋਜ਼ ਕਰੋ ਜੇ ਕੰਸਟਰਕਸ਼ਨ ਵਾਲੇ ਪੇਪਰ ਆ ਤਾਂ ਕੰਸਟਰਕਸ਼ਨ ਦਾ ਜੇ ਐਗਰੀਕਲਚਰ ਦਾ ਪੇਪਰ ਹੈਗੇ ਤਾਂ ਐਗਰੀਕਲਚਰ ਦੇ ਜਿਹੜੇ ਕੰਮ ਹੈਗਾ ਇਹਨੇ ਸਿੱਖਿਆ ਹੋਇਆ ਵੀ ਇਹਨੂੰ ਸਿੱਖਿਆ ਮਤਲਬ ਕਰ ਰਿਹਾ ਇਹਨੂੰ ਨੌਲੇਜ ਆ ਜੀ ਫਿਰ ਮੇਰੇ ਭਰਾ ਨੇ ਪੁੱਛਿਆ ਸੀਗਾ ਕਿ VFS ਦੇ ਵਿੱਚ ਜਿਹੜੀ ਅਸੀਂ ਨੂਲਾ ਹਸਤਾ ਲੈ ਕੇ ਜਾਣਾ ਆ ਜਾਂ ਹੋਰ ਜਿੰਨੇ ਵੀ ਪ੍ਰਿੰਟ ਆਊਟ ਕਢਾਣੇ ਆ ਉਹ ਕਲਰ ਲੈ ਕੇ ਜਾਣੇ ਆ ਜਾਂ ਜਿਹੜੇ ਕਿਹੜੇ ਲੈ ਕੇ ਜਾਣੇ ਆ ਭਾਈ ਦੇਖੋ ਯਾਰ ਸਿੰਪਲ ਜੀ ਗੱਲ ਆ ਜਿਹੜੇ ਮਰਜ਼ੀ ਲੈ ਜਾਓ ਅਸੈਪਟੇਬਲ ਆ ਬਟ ਨੂਲਾ ਉਸ ਦਾ ਕਲਰਡ ਚਾਹੀਦਾ ਹੈਗਾ ਆ ਮੇਰੇ ਹਿਸਾਬ ਨਾਲ ਤਾਂ ਤੁਸੀਂ ਸਾਰੀਆਂ ਚੀਜ਼ਾਂ ਜਿਹੜੀਆਂ ਕਲਰਡ ਲੈ ਕੇ ਜਾਓ ਕਿਉਂਕਿ ਉਹਨਾਂ ਦੀ ਟਰਾਂਸਪੇਰੈਂਸੀ ਜ਼ਿਆਦਾ ਹੁੰਦੀ ਆ ਸੋ ਇਸ ਕਰਕੇ ਜਿਆਦਾ VFS ਦੇ ਵਿੱਚ ਜਿਹੜੇ ਵੀ ਤੁਸੀਂ ਡਾਕੂਮੈਂਟ ਲੈ ਕੇ ਜਾਣੇ ਆ ਉਹ ਕਲਰ ਫੋਟੋਕਾਪੀ ਜਿਹੜੀ ਲੈ ਕੇ ਜਾਓ ਤੇ ਇੱਕ ਇੱਕ ਫੋਟੋਕਾਪੀ ਜਿਹੜੀ ਹੈਗੀ ਪੂਰੀ ਫਾਈਲ ਜਿੰਨੀ ਵੀ ਤੁਸੀਂ ਲੈ ਕੇ ਜਾ ਰਹੇ ਹੋਗੇ ਆ ਉਹ ਆਪਣੇ ਕੋਲ ਰੱਖੋ ਕਿ ਤੁਹਾਨੂੰ ਇਹ ਕੀਤਾ ਰਵੇ ਕਿ ਤੁਸੀਂ ਕੀ ਕੀ ਜਿਹੜਾ ਹੈਗਾ ਦਿੱਤਾ ਸੀਗਾ ਉਹਨਾਂ ਨੂੰ ਹਨਾ ਸੋ ਇੱਕ ਜਿਹੜੀ ਉਹਦੀ ਫੋਟੋਕਾਪੀ ਹੈਗੀ ਉਹ ਆਪਣੇ ਕੋਲ ਵੀ ਰੱਖਣੀ ਬਣ ਇੱਕ ਮੇਰੇ ਵੀਰ ਦਾ ਕਮੈਂਟ ਸੀਗਾ ਚੰਦਨ ਪੰवार ਜੀ ਦਾ ਸਰ ਜੀ ਮੇਰਾ ਪਾਸਪੋਰਟ ਐਕਸਪਾਇਰ ਹੋਣੇ ਵਾਲਾ ਹੈ 6 ਮੰਥ ਬਾਕੀ ਹੈ ਨੂਲਾ ਉਸਤਾ ਨਿਕਲਣੇ ਕੇ ਬਾਅਦ ਨਏ ਪਾਸਪੋਰਟ ਤੇ ਵੀਜ਼ਾ ਲੱਗ ਜਾਏਗਾ ਕੀ ਇਟਲੀ ਕਾ ਕੀ ਪ੍ਰੋਸੈਸ ਹੋਗਾ ਪੂਰੀ ਪ੍ਰੋਸੈਸ ਬਤਾਨਾ ਸੋ ਦੇਖੋ ਜੀ ਜਦੋਂ ਤੁਹਾਡਾ ਪਾਸਪੋਰਟ ਐਕਸਪਾਇਰ ਹੋਣ ਵਾਲਾ ਹੋਵੇ ਵੈਸੇ 14-15 ਮਹੀਨੇ ਜਦੋਂ ਵੀ ਮਤਲਬ ਰਹਿੰਦੇ ਹੋਣ ਨਾ ਤੁਹਾਡੇ ਪਾਸਪੋਰਟ ਦੇ ਉੱਤੇ ਤਾਂ ਵੀ ਜਿਹੜੇ ਹੈਗੇ ਆ ਵਿਆਸੀ ਵਾਲੇ ਨੇ ਤੁਹਾਨੂੰ ਵਾਪਸ ਭੇਜ ਦੇਣਾ ਕਿ ਭਾਜੀ ਪਾਸਪੋਰਟ ਜਿਹੜਾ ਹੈਗਾ ਆਪਣਾ ਇਨੂੰ ਆਪ ਅਪਡੇਟ ਜੇ ਕਹਿ ਦੋ ਜਾਂ ਨਵਾਂ ਬਣਾ ਕੇ ਲੈ ਕੇ ਆਓ ਸੋ ਇਸ ਨਾਲ ਉਹ ਮਤਲਬ ਵਧੀਆ ਚੀਜ਼ ਆ ਕਿ ਤੁਸੀਂ ਪਹਿਲਾਂ ਹੀ ਜਿਹੜਾ ਹੈਗਾ ਆਪਣਾ ਪਾਸਪੋਰਟ ਜਿਹੜਾ ਹੈਗਾ ਉਹਨੂੰ ਬਣਾ ਕੇ ਨਵਾਂ ਲੈ ਆਓ ਸੋ ਉਹ ਪਾਸਪੋਰਟ ਤੇ ਵੀਜ਼ਾ 100 ਐਂਡ 1% ਲੱਗਣਾ ਹੀ ਆ ਠੀਕ ਹੈ ਨਾ ਦੋਨੇ ਪਾਸਪੋਰਟ ਦੀ ਜਿਹੜੀ ਹੈਗੀ ਨਾਲ ਲੈ ਜਾਓ ਤੇ ਅਗਲੇ ਨੂੰ ਦੱਸ ਦਿਓ ਕਿ ਭਾਈ ਮੇਰੇ ਇੰਨਾ ਚਿਰ ਰੰਦਾ ਸੀਗਾ ਐਪਲੀਕੇਸ਼ਨ ਉਹਨਾਂ ਨੇ ਲਿਖਾਉਣੀਆਂ ਤੁਸੀਂ ਲਿਖਾ ਕੇ ਪ੍ਰੋਸੈਸ ਉਹੀ ਰਹਿਣਾ ਜੋ ਤੁਹਾਡਾ ਪਹਿਲਾਂ ਸੀਗਾ ਠੀਕ ਹੈ ਨਾ ਉਹ 'ਚ ਕੋਈ ਡਰਨ ਵਾਲੀ ਗੱਲ ਨਹੀਂ ਹੁੰਦੀ ਪਾਸਪੋਰਟ ਰੀਨਿਊ ਕਰਾਉਣਾ ਤੁਹਾਡਾ ਇੱਕ ਕਹਿ ਦਈਏ ਕਿ ਮੌਲਿਕ ਅਧਿਕਾਰ ਆ ਹਾਂ ਪੰਗਾ ਉੱਥੇ ਮੈਂਦਾ ਜੇ 4-5 ਸਾਲ ਰਹਿੰਦੇ ਹੁਣ ਤਾਂ ਤੁਸੀਂ ਉਹਨੂੰ ਨਵਾਂ ਬਣਾ ਲਿਆ ਭਿਓ ਪੁੱਛ ਸਕਦੇ ਭਾਈ ਕਿੱਥੇ ਹੈ ਹਨਾ ਫੇ ਉੱਥੇ ਤੁਸੀਂ ਫਰ ਸਕਦੇ ਸੋ ਜਿਹਦਾ ਵੈਲਿਡ ਰੀਜ਼ਨ ਹੈਗਾ ਆ ਸਾਲ ਰਹਿੰਦਾ ਜਾਂ ਜਿਹੜਾ ਸਾਲ ਰਹਿੰਦਾ ਹੈਗਾ ਉਹ ਬਣਾਓ ਆਪਣਾ ਜੋ ਵੀ ਪਾਸਪੋਰਟ ਨਮਾ ਬਣਾ ਕੇ ਹੀ ਐਮਬੈਸੀ ਦੇ ਵਿੱਚ ਜਮਾ ਕਰਵਾਇਓ ਅਦਰਵਾਈਜ਼ ਤੁਹਾਨੂੰ ਪ੍ਰੋਬਲਮ ਆਣੀ ਆ ਨਹੀਂ ਤੇ ਉਹਨਾਂ ਨੇ ਇਹ ਵੀ ਤੁਹਾਨੂੰ ਇਹੀ ਕਹਿਣਾ ਕਿ ਜਾ ਕੇ ਨਮਾ ਬਣਾ ਕੇ ਲੈ ਕੇ ਆਓ ਕੌਰ ਸਰਦਾਰਨੀ ਆ ਜੀ ਕਹਿੰਦੇ ਮੇਰੇ ਪੇਪਰ B2020 ਵਾਲੇ ਜਿਨ੍ਹਾਂ ਦੀ ਡੇਟ ਸਿਰਫ 6 ਮਈ ਤੱਕ ਹੈ ਜੰਟ ਨੇ ਮੈਨੂੰ ਪੇਪਰ 23/4/2025 ਨੂੰ ਦਿੱਤੇ ਆ ਕਿ ਇੰਨੀ ਛੇ ਦੀ ਹੋਰ ਜਿਸ ਕੋਲੋਂ ਵੀ ਅਸੀਂ ਅਪਾਇੰਟਮੈਂਟ ਲੈਣੀ ਆ ਉਹ ਕਹ ਰਿਹਾ ਕਿ ਰੈਫਰੈਂਸ ਨੰਬਰ ਮਿਲ ਗਿਆ ਬੁਕਿੰਗ ਹੋ ਗਈ ਹੈ 6 ਮਈ ਤੋਂ ਪਹਿਲਾਂ ਅਪਾਇੰਟਮੈਂਟ ਦੀ ਡੇਟ ਮਿਲ ਜੂ ਡੇਟ ਭਾਵੇਂ ਅਗਸਤ ਜਾਂ ਸਤੰਬਰ ਦੀ ਹੋਵੇ ਅੱਛਾ ਜੀ ਕੋਰਸਦਾਨੀ ਜੀ ਮੈਂ ਤੁਹਾਨੂੰ ਇੱਕ ਗੱਲ ਕਲੀਅਰ ਕਰ ਦਵਾਂ ਸਭ ਤੋਂ ਪਹਿਲੀ ਗੱਲ ਤਾਂ ਜਿਹੜੀ ਤੁਹਾਡੀ ਡੇਟ ਚੱਲਦੀ ਪਈ ਨਾ ਸਤੰਬਰ ਦੇ ਐਂਡ ਦੀ ਤੁਹਾਨੂੰ ਡੇਟ ਮਿਲਣੀ ਹੈ ਤੇ ਦੂਜੀ ਗੱਲ ਆ ਜੇ ਸਾਡਾ 6 ਮਈ ਨੂੰ ਤੁਹਾਡਾ ਨੂ ਲਾਸਟ ਜੇ ਖਤਮ ਵੀ ਹੋ ਜਾਂਦਾ ਨਾ ਉਸ ਤੋਂ ਬਾਅਦ ਵੀ ਤੁਹਾਡੇ ਜਿਹੜੇ ਪੇਪਰ ਹੈਗੇ ਸਬਮਿਟ ਹੋ ਜਾਣੇ ਆ ਕਿਉਂਕਿ ਖਬਰ ਆਉਣ ਵਾਲੀ ਕੋਈ ਗੱਲ ਨਹੀਂ ਹੈਗੀ ਜਿਨ੍ਹਾਂ ਨੂੰ ਭਾ ਉਸ ਵੇਲੇ ਰੈਫਰੈਂਸ ਨੰਬਰ ਮਿਲ ਗਿਆ ਉਹਨਾਂ ਦੇ ਪੇਪਰ ਜਮਾ ਹੋਣੇ ਹੀ ਹੋਣੇ ਆ ਤੇ ਇੱਕ ਚੀਜ਼ ਮੈਂ ਤੁਹਾਨੂੰ ਪਹਿਲਾਂ ਹੀ ਦੱਸ ਦਵਾਂ ਨੂਲਾ ਉਸਤਾ ਦੀ ਵੈਲਿਡਿਟੀ 6 ਮਹੀਨੇ ਦੀ ਹੁੰਦੀ ਆ 6 ਮਹੀਨੇ ਤੋਂ ਠੀਕ 2 ਦਿਨ ਪਹਿਲਾਂ ਇਹ ਐਕਸਪਾਇਰ ਹੋ ਜਾਂਦਾ ਸੋ ਇਹ ਗੱਲਾਂ ਵੀ ਤੁਸੀਂ ਆਪਣੇ ਕੋਲ ਪੁਆਇੰਟ ਆਊਟ ਕਰ ਲਿਆ ਕਰੋ ਲਿਖ ਲਿਆ ਕਰੋ ਇਹਨਾਂ ਚੀਜ਼ਾਂ ਨੂੰ ਵੀ ਹਨ ਜਿਹੜੀਆਂ ਚੀਜ਼ਾਂ ਜਿਹਨਾਂ ਬੰਦੇ ਨੇ ਅੱਗੇ ਆਪਣਾ ਇਟਲੀ ਦਾ ਕੰਮ ਲਾਉਣਾ ਹੈ ਉਸ ਤੋਂ ਬਾਅਦ ਇੱਕ ਕਮੈਂਟ ਹੈਗਾ ਆ ਅਨਕੁਸ਼ ਸਿੰਘ ਦਾ ਹੈਲੋ ਭਾਜੀ 3 ਫਰਵਰੀ ਨੂੰ ਫਾਈਲ ਸਬਮਿਟ ਕਰਵਾਈ ਸੀ ਦਿੱਲੀ VFS ਦੇ ਵਿੱਚ ਅੰਡਰ ਪ੍ਰੋਸੈਸ ਆ ਰਿਹਾ ਇਟ ਇਸ ਉਹ ਵੀ ਕਿਨੇ ਪੈਕ ਆਈਡੀ ਤੋਂ ਜੈਸ ਕਰਤੀ ਆ ਭਾਜੀ ਕੋਈ ਗੱਲ ਨਹੀਂ ਫਰਵਰੀ ਵਾਲੇ ਬੰਦੇ ਵੈਸੇ ਹਜੇ ਤੱਕ ਲਟਕੇ ਹੋਏ ਆ ਠੀਕ ਆ ਨਾ ਪਤਾ ਨਹੀਂ ਇਹਨਾਂ ਨੇ ਪ੍ਰੋਸੈਸ ਕਿਉਂ ਇੰਨਾ ਸਲੋ ਕੀਤਾ ਹੋਇਆ ਆ ਬਟ ਜਿਤ ਤੱਕ ਹੋਪ ਹੈਗੀ ਆ ਮਈ ਦੇ ਸੈਕੰਡ ਵੀਕ ਤੱਕ ਤੁਹਾਡਾ ਜਿਹੜਾ ਪਾਸਪੋਰਟ ਆ ਜਾਣਾ ਹੈ ਜਦੋਂ ਵੀ ਆਇਆ ਕਮੈਂਟ ਜਰੂਰ ਕਰ ਦਿਓ ਠੀਕ ਆ ਉਸ ਤੋਂ ਬਾਅਦ ਜਤੇ ਨਾ ਬਾਈ ਜੀ ਸਰਨੇਮ ਨਾ ਹੋਵੇ ਪਾਸਪੋਰਟ ਤੇ ਫੁੱਲ ਨੇਮ ਦੀ ਨਾਲ ਹੀ ਸਰਨੇਮ ਲਿਖ ਦਿੱਤਾ ਸਿੰਘ ਫਿਰ ਕੋਈ ਪ੍ਰੋਬਲਮ ਤਾਂ ਨਹੀਂ ਆਉਂਦੀ ਇਟਲੀ ਵੀਜ਼ਾ ਆਨ ਚ ਪਾਜੀ ਦੇਖੋ ਜੋ ਪਾਸਪੋਰਟ ਤੇ ਨਾਮ ਜਿੱਦਾਂ ਹੈਗਾ ਨਾ ਉਦਾਂ ਹੀ ਤੁਹਾਡਾ ਸਾਰਾ ਚੱਲਣਾ ਹੈ ਜੇ ਉਹਦੇ ਤੋਂ ਇੱਧਰ ਉੱਧਰ ਹੋਇਆ ਤਾਂ ਤੁਹਾਨੂੰ ਪ੍ਰੋਬਲਮ ਆਉਣੀ ਹੀ ਆਉਣੀ ਆ ਉਹਨੂੰ ਪਹਿਲਾਂ ਕਰੈਕਟ ਕਰਵਾ ਲਓ ਬਾਕੀ ਮੈਂ ਬਾਰ-ਬਾਰ ਇੱਕ ਚੀਜ਼ ਫੇਰ ਕਹਿਣਾ ਪਿਆ ਆ ਜੇ ਟਰੈਕ ਕਰਨਾ ਸਿੱਖ ਲਓ ਮੈਂ ਟਰੈਕ ਪਿਛਲੀ ਵੀਡੀਓ ਚ ਪਾਇਆ ਸੀ ਹਾਊ ਟੂ ਟਰੈਕ ਯੂਅਰ ਪਾਸਪੋਰਟ ਇਨ ਨਵੀਐਫਐਸ ਵੀਐਫਐਸ ਤੇ ਜਦੋਂ ਤੁਹਾਡਾ ਪਾਸਪੋਰਟ ਜਮ੍ਹਾਂ ਹੋ ਜਾਂਦਾ ਉਹਨੂੰ ਕਿੱਦਾਂ ਟਰੈਕ ਕੀਤਾ ਜਾਂਦਾ ਆ ਉਹ ਟਰੈਕ ਕਰਨ ਦਾ ਫਾਇਦਾ ਕੀ ਆ ਸਭ ਤੋਂ ਜੱਡਾ ਵੱਡਾ ਫਾਇਦਾ ਆ ਉਹ ਇਹ ਆ ਕਿ ਵੀਐਫਐਸ ਦੇ ਵਿੱਚ ਜੇਕਰ ਤੁਹਾਨੂੰ ਬਾਇਓ ਮੈਟਰੀਅਲ ਕਿ ਸੱਦਿਆ ਗਿਆ ਹੈਗਾ ਤਾਂ ਉਹਦੇ ਤੇ ਮੈਸੇਜ ਆਣਾ ਹੈ ਕਈ ਵਾਰੀ ਉਹ ਮੈਸੇਜ ਤੁਹਾਨੂੰ ਮੇਲ ਤੇ ਜਾਂ ਉਦੋਂ ਨਹੀਂ ਪਾਉਂਦੇ ਹੈਗੇ ਸੋ ਇਸ ਕਰਕੇ ਤੁਸੀਂ ਜੋ ਵੀ ਇਨਫੋਰਮੇਸ਼ਨ ਲੈਣੀ ਹੈਗੀ ਅੰਡਰ ਪ੍ਰੋਸੈਸ ਚੈੱਕ ਕਰਨਾ ਹੈਗਾ VFS ਨੂੰ ਆ ਐਪਲੀਕੇਸ਼ਨ ਨੂੰ ਟਰੈਕ ਜਰੂਰ ਕਰਿਆ ਕਰੋ